ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਇਸ ਵਾਰ ਆਪਣਾ ਹਰਦੀਪ ਭਰਾ bullet ਕਿੰਗ ਬਰਨਾਲੇ ਵਾਲਾ ਆਪਣੇ ਲਈ ਦੋ bullet ਲੈ ਕੇ ਆਇਆ, 2013 ਤੇ 2020, ਤੇ ਦੋਨਾਂ ਦੇ ਨੰਬਰ ਤੁਹਾਨੂੰ ਚੈੱਕ ਕਰਾ ਦਿੰਦੇ ਆ। PB08 ਤੇ PB13 Sangrur ਦਾ ਨੰਬਰ ਹੈਗਾ। ਡਿਟੇਲ ਭਰਾ ਤੋਂ ਪੁੱਛ ਲੈਂਦੇ ਆ ਨਾਲ ਨਾਲ। ਹਾਂਜੀ ਵੀਰੇ, ਕੀ ਹਾਲ ਚਾਲ ਜੀ?
ਵਧੀਆ ਜੀ ਵੀਰੇ।
ਆ ਲਓ ਜੀ।
ਵੀਰੇ, ਜਿਹੜਾ ਇਹ ਆ ਜੀ, ਇਹ 2013 ਮਾਡਲ ਆ ਵੀਰੇ, ਜਲੰਧਰ ਦਾ ਨੰਬਰ ਆ ਜੀ ਤੇ ਪਹਿਲੇ ਨਾਮ ਆ ਜੀ, ਕੈਸ਼ ਦੀ ਆਰਸੀ ਆ, ਕੋਈ ਲੋਨ ਨਹੀਂ ਹੈਗਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ।
ਹਾਂਜੀ।
ਤੇ ਚੱਲਿਆ ਜੀ ਆਪਾਂ ਗੱਲ ਕਰੀਏ 7600 ਕਿਲੋਮੀਟਰ ਬਿਲਕੁਲ ਓਰੀਜਨਲ ਚੱਲਿਆ ਹੋਇਆ ਹੈਗਾ। ਤੇ ਕੰਡੀਸ਼ਨ ਤੁਸੀਂ ਮੋਟਰਸਾਈਕਲ ਦੀ ਚੈੱਕ ਕਰ ਲਓ, ਜਮਾਂ ਨਵਾਂ ਮੋਟਰਸਾਈਕਲ ਆ, ਸ਼ੋਰੂਮ ਪੀਸ।
ਟਾਇਰ ਨਾਲ ਦੇ?
ਦੋਨੋਂ ਟਾਇਰ ਵੀਰੇ ਨਾਲ ਦੇ ਆ। ਇਹ 2020 ਮਾਡਲ ਆ ਜੀ।
ਠੀਕ ਹੈ ਜੀ।
ਸੰਗਰੂਰ ਦਾ ਨੰਬਰ ਆ। ਇਹਦੇ ਵੀ ਵੀਰੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਅਲਾਏ ਲੂਏ ਲੱਗੇ ਹੋਏ ਨੇ, ਵਿੰਡ ਸਲੈਂਸਰ ਜਿਹੜਾ ਹੈਗਾ ਲੱਗਿਆ ਹੋਇਆ ਜੀ, ਤੇ ਟਾਇਰ ਟੂਰ ਇਹਦੇ ਵੀ ਨਾਲ ਦੇ ਨੇ ਵੀਰੇ। ਠੀਕ ਹੈ ਜੀ, ਦੋਵੇਂ ਮੋਟਰਸਾਈਕਲ ਵੀਰੇ ਨੂੰ ਚੈੱਕ ਕਰਾ ਦਿਓ। ਲਓ ਵੀਰੇ।
ਫਸਟ ਨੇ ਵੀਰੇ?
ਹਾਂ ਵੀਰੇ, ਦੋਵੇਂ ਪਹਿਲੇ ਨਾਮ ਆ ਜੀ। ਆ ਲਓ ਵੀਰੇ।
ਜਿੱਦਾਂ ਕਿ ਵੀਰ ਨੇ ਦੱਸਿਆ ਹੈਗਾ, ਘੱਟ ਚੱਲੇ ਹੋਏ ਦੋ bullet ਹੈਗੇ ਆਪਣੇ ਕੋਲ, ਓਨਰ ਫਸਟ ਨੇ ਦੋਨਾਂ ਦੇ, ਦੋਨੋਂ ਓਰੀਜਨਲ ਨੇ, ਅਲਾਏ ਲੂਏ ਲੱਗੇ ਹੋਏ ਨੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ ਭਰਾਵਾਂ ਨੂੰ। ਬਰਨਾਲਾ ਲੋਕੇਸ਼ਨ ਆਪਣੀ, ਜਿਹੜਾ ਉੱਪਰ ਨੰਬਰ ਚੱਲ ਰਿਹਾ ਹੈਗਾ ਉਸ ਨੰਬਰ ਤੇ ਕਾਲ ਕਰਕੇ, ਠੀਕ ਆ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਦੋਨੇ ਬੁਲਟਾਂ ਦੀ ਡੀਲ ਕਰੈਕ ਕਰ ਸਕਦੇ ਹੋ। ਆਪਣੇ ਕੋਲ ਹੋਰ ਵੀ ਬਹੁਤੇ bullet ਖੜੇ ਆ, ਪੁੱਠੇ ਤੋਂ ਲੈ ਕੇ ਸਿੱਧੇ ਗੇਅਰ ਵਾਲੇ, ਸਟੈਂਡਰਡ, ਇਲੈਕਟਰਾ, ਕਲਾਸਿਕ, ਤਿੰਨੇ ਤਰੀਕੇ ਦੇ bullet ਖੜੇ ਆ ਆਪਣੇ ਕੋਲ। ਠੀਕ ਆ ਜੀ। ਤੇ ਦੁਬਾਰਾ ਦੱਸ ਰਹੇ ਲੋਕੇਸ਼ਨ ਬਰਨਾਲਾ ਗੀ। ਤੁਰਨ ਤੋਂ ਪਹਿਲਾਂ ਸਾਨੂੰ ਕਾਲ ਜ਼ਰੂਰ ਕਰਨੀ ਆ ਤਾਂ ਠੀਕ ਆ, bullet ਦੀ ਪਹਿਲਾਂ ਜਾਣਕਾਰੀ ਲਈਓ, ਫੇਰ ਤੁਰਿਓ। ਕਈ ਭਰਾਵਾਂ ਨੇ ਦੂਰੋਂ ਆਉਣਾ ਹੁੰਦਾ, ਸਾਡੇ ਕੋਲ bullet ਉਸ ਟਾਈਮ ਕਿਹੜਾ ਮਾਡਲ ਖੜਾ, ਕਿਹੜਾ ਨਹੀਂ, ਕੀ ਚੱਕਰ ਹੈਗਾ, ਸਾਰਾ ਕੁਝ ਤੁਹਾਨੂੰ ਦੱਸ ਕੇ ਫੇਰ ਤੁਰਿਓ। ਐਦਾਂ ਤੁਸੀਂ ਤੁਰ ਪੋ ਤੇ ਨੇੜੇ ਕਾਲ ਕਰੋ, ਵੀਰੇ ਅਸੀਂ ਆ ਗਏ, ਫਲਾਨਾ bullet ਚਾਹੀਦਾ ਸੀ, ਉਹ ਹੋਵੇ ਨਾ। ਆਪਾਂ 2 ਦਿਨਾਂ ਦੇ ਵਿੱਚ bullet ਅਵੇਲੇਬਲ ਵੀ ਕਰਵਾ ਕੇ ਦੇ ਦਿੰਦੇ ਹਾਂ। ਕਈ ਭਰਾਵਾਂ ਨੇ ਮੰਗ ਲਿਆ ਵੀ ਵੀਰੇ ਸਾਨੂੰ ਤਾਂ 2005 ਮਾਡਲ bullet ਚਾਹੀਦਾ, ਸਾਰਾ ਓਰੀਜਨਲ, ਤੇ ਕੁਦਰਤੀ ਆਪਣੇ ਕੋਲ ਨਾ ਹੋਵੇ ਤਾਂ ਆਪਾਂ 2 ਦਿਨਾਂ ਦੇ ਵਿੱਚ ਬਾਈਆਂ ਨੂੰ ਅਵੇਲੇਬਲ ਵੀ ਕਰਾ ਕੇ ਦੇ ਦਾਂਗੇ। ਜਿੱਦਾਂ ਕਿ ਕਹਿੰਦੇ ਹੁੰਦੇ ਨੇ ਨਾ, ਜਿਵੇਂ ਕਈ ਡੀਲਰ ਕਹਿੰਦੇ ਨੇ ਕਾਰਾਂ ਵਾਲੇ ਵੀ ਨਵੀਂ ਗੱਡੀ ਵੀ ਤੁਹਾਨੂੰ ਆਪਾਂ ਦਵਾ ਸਕਦੇ ਆਂਗੇ ਮੌਕੇ ਤੇ ਬਿਨਾਂ ਵੇਟਿੰਗ ਤੋਂ। ਆਪਾਂ ਉਹਦੇ ਤਰੀਕੇ ਨਾਲ ਆਪਾਂ ਬੁਲਟਾਂ ਦੇ ਪ੍ਰੋਫੈਸ਼ਨਲ ਆ ਵੀਰੇ, ਆਪਣੇ ਭਰਾ ਆਪਣੇ ਨਾਲ ਜੁੜੇ ਹੋਏ ਨੇਗੇ। ਇਹਨਾਂ ਦਾ ਕੰਮ ਕੀ ਹੁੰਦਾ? ਬਸ bullet ਲੱਭ ਕੇ ਲਿਆਉਣੇ, ਜਿੱਥੋਂ ਮਰਜ਼ੀ ਲੱਭ ਕੇ ਲਿਆਉਣ, ਨਵੇਂ ਸਾਫ਼ ਸੁਥਰੇ bullet ਲਿਆਉਂਦੇ ਨੇਗੇ। ਤੇ ਦੁਬਾਰਾ ਤੁਹਾਨੂੰ ਦੱਸ ਰਿਹਾ, ਉੱਪਰ ਚੱਲ ਰਹੇ ਨੰਬਰ ਤੇ ਕਾਲ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਥੱਲੇ ਆਪਣੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਆ ਰਹੀ ਹੈ Singhautodeal, ਉਸ ਤੇ ਪਹੁੰਚੋ ਤੇ ਉੱਥੇ ਜਾ ਕੇ ਵੀ ਤੁਸੀਂ ਪੇਜ ਨੂੰ ਫੋਲੋ ਕਰੋ। ਠੀਕ ਹੈ ਜੀ। ਤੇ ਆਪਾਂ ਹਰ ਵਾਰ ਤੁਹਾਡੇ ਲਈ ਨਵੇਂ ਤੋਂ ਨਵੇਂ bullet ਲੈ ਕੇ ਆਵਾਂਗੇ। ਸਾਨੂੰ ਹੌਸਲਾ ਮਿਲਦਾ ਜਦੋਂ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਦੇ ਹੋ ਤੇ ਵੱਧ ਤੋਂ ਵੱਧ ਦੇਖਦੇ ਹੋਗੇ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜਿਹੜੇ ਸਾਨੂੰ ਪਿਆਰ ਕਰਦੇ ਨੇ ਜੀ।